ਕੀ ਨਾ ਮੈਂ ਆਪਣਾ ਕੀ ਮਸਲਾ ਤੁਸੀਂ ਟੈਂਕੀ ਤੇ ਕਿਸ ਵਿਸ਼ੇ ਲਈ ਚੜੇ ਹੋ ਮੇਰਾ ਨਾਮ ਰਜਨ ਸਿੰਘ ਆ ਜੀ ਸਾਡਾ ਪਿੰਡ ਚੀਮਾਗਾ ਹਾਂ ਜੀ ਕੀ ਮਸਲਾ ਹੈ ਕਿ ਤੁਹਾਨੂੰ ਕਿਸ ਕੀ ਤੇ ਚੜਨਾ ਮਸਲਾ ਗੱਲਾਂ ਆ ਵੀਰ ਜੀ ਮੈਂ ਬਲਾਕਸਾਂ ਤੇ ਮੈਂਬਰ ਆ ਮੌਜੂਦਾ ਇਸ ਟਾਈਮ ਸਰਪੰਚ ਜੀ ਦੇ ਕਾਗਜ਼ਪਰ ਇਹ ਯਾਦ ਮਿਹਰਬਾਰ ਤੌਰ ਤੇ ਇਹਨਾਂ ਨੇ ਕਾ ਕੇ ਬਸ ਭਰਾ ਲੈ ਇਹਨੂੰ ਸੀ ਕੱਟਦੇ ਸਰ ਕੱਟ ਕੇ ਮੈਂ ਫਾਰਮ ਜਮਾ ਕਰਵਾ ਕੇ ਆ ਮੰਗਲਵਾਰ ਨੂੰ ਮੰਗਲਵਾਰ ਨੂੰ ਲੋਕੋ ਜਮਾ ਕਰਵਾ ਕੇ ਆ ਮੈਨੂੰ ਕਿਸੇ ਨੇ ਭਲਾ ਇਹਨੂੰ ਸੀ ਕੱਟ ਕੇ ਸਰ ਦੇਦਾ ਰਸੀਦ ਕੱਟ ਕੇ ਸਰ ਕੋ ਮੈਨੂੰ ਸਾਰਾ ਕੋ ਦੇਦਾ ਕਿਸੇ ਨੇ ਕਿਹਾ ਵੀ ਤੇਰੇ ਕੋਈ ਪਕਾਇਆ ਤੇਰੇ ਜਿਹੋ ਸਾਮਲਾੜਾ ਤੇਰੇ ਕੁਛ ਨਹੀਂ ਸਾਰਾ ਕਲੀਅਰ ਕਰ ਕੇ ਕਿਵੇਂ ਚੱਕ ਉਹ ਕਿਵੇਂ ਬਰੇ ਤੇਰਾ ਕੰਮ ਗਿਆ ਤਾਂ ਜਾ ਘਰ ਨੂੰ ਆਪਦਾ ਕੱਲ ਸਾਨੂੰ ਸਾਮਣੋਂ ਫੋਨ ਕਰਿਆ ਜੀ ਤੇ ਤੇਰੇ ਹੱਥ ਨੇ ਮਨ ਕਹ ਤੇ ਡੈਟ ਕਰਦੇ ਕਾਰਗੇ ਸੀ ਮਤਲਬ ਇਹ ਫਿਡਰ ਵੀ ਲੈ ਲਿਆ ਉਹਨਾਂ ਨੇ ਉਹ ਮੈਂ ਦੇਖ ਕੇ ਆਇਆ ਕਹੇ ਦੋ ਜਣੇ ਤੁਸੀਂ ਆ ਜਾਓ ਵੀਡੀਓ ਮੈਨੂੰ ਕਹ ਦੋ ਜਣੇ ਆ ਜਾਓ ਫਿਡਰ ਮੈਂ ਦੇਖ ਕੇ ਆ ਮੈਂ ਜਾ ਕੇ ਮੈਂ ਦੱਸੋ ਜੀ ਇਹ ਫਿਡਰ ਜਹੀ ਦਮ ਲੱਜਕੋ ਜੀ ਬੰਦੇ ਆਇਆ ਕੱਲ ਤੇ ਕਾਰਨ ਕੀ ਦੱਸਿਆ ਕਿ ਤੋ ਕਾਰਨ ਕੁਛ ਨਹੀਂ ਜੀ ਕਾਰਨ ਕੀ ਕਹਦਾ ਇਲਜ਼ਾਮ ਆ ਰਿਹਾ ਠੋਠੇ ਸੈਕਟਰੀ ਲਾ ਰਿਹਾ ਮੇਰੇ ਤੇ ਸੋੜਾ ਸੰਤਿ ਪਟਵਾਰੀ ਇੱਕ ਵੀਡੀਓ ਜੀ ਨਾਲ ਰਲਿਆ ਪਿਆ ਇਹ ਤਿੰਨ ਬੰਦੇ ਨੇ ਇੱਕ ਨਾਲ ਕਹਦਾ ਮੁੰਡਾ ਸਰਪੰਚੀ ਲੈ ਲੜਦੇ ਜੇ ਮੈਂ ਮਰਦਾ ਕੱਲ ਨੂੰ ਜਿਵੇਂ ਸਾਮਾ ਤੇਲ ਪਾ ਕੇ ਭੁਗਦੇ ਚਾਰ ਜੁਮੇਦਾਰਾ ਜੀ ਮੇਰੇ ਨਕਰ ਨੂੰ ਵੀ ਮੈਂ ਕਹਣਾ ਇਹਨਾਂ ਚਾਰਾਂ ਦਾ ਨਾਂ ਤਰੋ ਇਹਨਾਂ ਨੂੰ ਚਾਰਾਂ ਨੂੰ ਅੰਦਰ ਦਿਓ ਫੜ ਕੇ ਬੱਸ ਜੇ ਜੇ ਇੱਧਰ ਟੋਟੀ ਮੰਗ ਨਹੀਂ ਮੰਨੀ ਜਾਂਦੀ ਤੁਸੀਂ ਕੀ ਕਰੋਗੇ ਬਸ ਹਰ ਆਲੀ ਤੇਲ ਦਾ ਜੇ ਪਾਇ ਪਰ ਅਗਲਾ ਲਾਗੇ ਤਾਂ ਹੱਲ ਮਾਰਾਂਗੇ ਹੋਰ ਆਪਣੇ ਕੋ ਕਹਦਾ ਅੱਲਾ ਜੀ ਚਾਰ ਬੰਦੇ ਜੀ ਮੈਂ ਦੱਸਦਾ ਇੱਕ ਸੈਕਟਰੀ ਟਿਕਰੀਆ ਚਰਨਜੀਤ ਦਾ ਇੱਕ ਜਿਹੜੇ ਸੰਤਿ ਅੰਮ੍ਰਿਤਪਾਲ ਆ ਪਟਵਾਰੀ ਇੱਕ ਵੀਡੀਓ ਸਾਹਿਬ ਆ ਕਹੇ ਸਹਨੇ ਵਾਲ ਤੇ ਇੱਕ ਸਾਡੇ ਤੋਤੀ ਹੈ ਗੜਾ ਮੁੰਡਾ ਚੋਣ ਲੜਦਾ ਬਰਾਬਰ ਸਾਡੇ ਚਾਰ ਬੰਦੇ ਤੋਂ ਮੈਨੂੰ ਖਤਰਾ ਬਚ ਇਹਨਾਂ ਤੋਂ ਮੰਗਦੇ ਬਰਾਦਰ ਘਰ ਆ ਤੇਰੇ ਕੋਲੇ ਆਪਣੇ ਹੋਰ ਕਿਵਾਂ ਜਿਹੜੇ ਸਾਲ ਤਾਂ ਹਾਂ ਤੋਂ ਇਹ ਚਾਰ ਬੰਦੇ ਦਾ ਨਾਮ ਮੈਨੂੰ ਲੈਣਾਗਾ ਇਹ ਚਾਰੇ ਬੰਦਿਆਂ ਨੂੰ ਫੜਨਾ ਚਾਹੀਦਾ ਤੋਂ ਬਾਅਦ ਮੇਰੇ ਮਾਰੇ ਤੋਂ ਬਾਅਦ ਵੀ ਇਹ ਕੋ ਗੱਲਬਾਤ ਕਿ ਹੁੰਦੀ ਆ ਕਮਲ ਜੀ ਤਾਈ ਕਮਲ ਜੀ ਜਿਹੜਾ ਟੈਂਕੀ ਤੇ ਜਿਹੜਾ ਕੀ ਲੱਗਦਾ ਛੋਟ ਮੇਰਾ ਘਰ ਵਾਲਾ ਜੀ ਉਹਦਾ ਨਾਮ ਨਰਿੰਦਰ ਸਿੰਘ ਆ ਜੀ ਹਾਂ ਜੀ ਸਾਡੇ ਸਰਿਆਂ ਥੱਕਾ ਹੋ ਰਿਹਾ ਜੀ ਪਹਿਲਾਂ ਸਰਕਾਰ ਸਾਡੇ ਕਾਗਜ਼ ਭਰਤੇ ਹੁਣ ਪਹਿਲਾਂ ਉਹ ਕਹਿੰਦੇ ਸਾਡੀ ਕੋਈ ਗਲਤੀ ਨਹੀਂ ਹੁਣ ਸਵੇਰ ਕੱਲ ਸਾਨੂੰ ਕਹਿੰਦੇ ਤੁਹਾਡੇ ਕਾਗਜ਼ ਰੱਦ ਹੋ ਗਏ ਇਹ ਸੱਡੇ ਨਾਲ ਸਰਾਹਾਂ ਧੱਕਾ ਕਰ ਰਹੇ ਨੇ ਜੇ ਕੋਈ ਗੱਲਬਾਤ ਹੋਗੀ ਸਾਡੇ ਵੱਲੋਂ ਤਾਂ ਸਰਕਾਰ ਸਾਡੀ ਜ਼ਿੰਮੇਵਾਰ ਆ ਗਈ ਜੇ ਛੋਟੇ ਪ੍ਰਸ਼ਾਸਨ ਕੋਸ ਹੋ ਜਾਂਦਾ ਤਾਂ ਹਾਂਜੀ ਇਹ ਸਰਕਾਰ ਤੇ ਪ੍ਰਸ਼ਾਸਨ ਸਾਡੀ ਜ਼ਿੰਮੇਵਾਰ ਨਹੀਂ ਗਈ ਹਾਂਜੀ ਸਰਾਹਾਂ ਸਾਡਾ ਧੱਕਾ ਕਰਦੇ ਨੇ ਸਵੇਰ ਦੇ ਅੱਸੀ ਬੈਠਿਆ ਸਾਡੇ ਕੋਲ ਕੋਈ ਨਹੀਂ ਆਇਆ ਹੈਗਾ ਹਾਂ ਨਾ ਸਾਡੀ ਪੁਲਿਸ ਸੁਣਦੀ ਹੈਗੀ ਨਾ ਕੋਈ ਸਰਕਾਰ ਸੁਣ ਰਹੀ ਹੈਗੀ ਸਾਡੇ ਨਾਲ ਸ਼ਾਸਨ ਅਧਿਕਾਰੀ ਕੋਲ ਗਏ ਤੁਸੀਂ ਅਸੀਂ ਸਾਹਿਬ ਵੀਡੀਓ ਕੋਲ ਗਏ ਸੈਨਿਕ ਹੈ ਕਿਸੇ ਨੇ ਸਾਡੀ ਕੋਈ ਗੱਲ ਨਹੀਂ ਸੁਣੀ ਦੀ ਸਾਡੇ ਨਾਲ ਸਰੇ ਆਮ ਤੱਕਾ ਹੋ ਰਿਹਾ ਹੈ ਬਸ ਸਾਡੇ ਕੋਈ ਸਰਕਾਰ ਕੋਲ ਮੰਗ ਗਾ ਗੂ ਸਾਨੂੰ ਇਨਸਾਫ ਦਵਾਇਆ ਜਾਵੇ ਹਾਂ ਇਹ ਇਨਸਾਫ ਨਹੀਂ ਮਿਲਦਾ ਤਾਂ ਕੀ ਕੀਤਾ ਜਾਓ ਫਿਰ ਅਸੀਂ ਗਾਂ ਉੱਪਰ ਜਾਵਾਂਗੇ ਹਾਂ ਉਦੋਂ ਦਾ ਸਾਰਾ ਪਿੰਡ ਨਗਰ ਸਾਡੇ ਨਾਲ ਅਸੀਂ ਬੋਟਾਂ ਰੱਦ ਕਰਾ ਦਾਂਗੇ ਫਿਰ ਹਾਂ ਠੀਕ ਹਾਂਜੀ ਸਰਕਾਰ ਇਹ ਜਿਸ ਬੰਦਾ ਕੌਰ ਜੀ ਮਤਲਬ ਜਿਹੜਾ ਮੁੰਡਾ ਚੜਿਆ ਹੈ ਇਹ ਗਲਤ ਚੜਿਆ ਕਿ ਸਹੀ ਚੜਿਆ ਸਹੀ ਚੜਿਆ ਜੀ ਸਾਡੇ ਨਾਲ ਧੱਕਾ ਹੋ ਰਿਹਾ ਹੈ ਵੋਟਾਂ ਨਹੀਂ ਖਾਤਰ ਅਸੀਂ ਸਾਰਾ ਪਿੰਡ ਇਹਦੇ ਮਗਰ ਬੱਚੇ ਦੇ ਲੱਗੇ ਹੋਏ ਐ ਜਿਵੇਂ ਵੀ ਇਹ ਵੋਟਾਂ ਦਾ ਕਰਕੇ ਇਹਨਾਂ ਨੇ ਢੰਗ ਢਾਲਾ ਹੁਣ ਇਹਨਾਂ ਨੂੰ ਸ਼ਾਮ ਨੂੰ ਕਹਿੰਦੇ ਤੁਹਾਡੀਆਂ ਵੋਟਾਂ alada ਹੋ ਗਈਆਂ ਵੋਟਾਂ ਲੱਦ ਨਹੀਂ ਹੋਈਆਂ ਸਾਰਾ ਪਿੰਡ ਅਸੀਂ ਇਹਦੇ ਮਗਰ ਅਸੀਂ ਲੱਦ ਨਹੀਂ ਹੋਣ ਦਿੰਦੇ ਜੇ ਕਰਾਂਗੇ ਤਾਂ ਅਸੀਂ ਸਾਰੀਆਂ ਵੋਟਾਂ ਲੱਦ ਦੋਣੀਆਂ ਨਹੀਂ ਵੋਟਾਂ ਨਹੀਂ ਹੋਣਗੀਆਂ ਕੀ ਤੁਸੀਂ ਵੋਟ ਪਾਉਣ ਜਾਵੋਗੇ ਵੋਟਾਂ ਲਈ ਹਾਂ ਜੀ ਸਰਵਾਂਤੇ ਜੇ ਮਤਲਬ ਇਹਦੇ ਇਨਸਾਫ ਇਹਨੂੰ ਨਹੀਂ ਮਿਲਦਾ ਫਿਰ ਵੋਟ ਪਾਉਣ ਜਾਊਂਗੇ ਨਹੀਂ ਜਾਂਦੇ ਨਹੀਂ ਜਾਂਦੇ ਨਹੀਂ ਜਾਂਦੇ ਜੀ ਵੋਟ ਨਹੀਂ ਫਿਰ ਨਹੀਂ ਜਾਂਦੇ ਅਸੀਂ ਵੋਟ ਪਾਉਣమే ਨਹੀਂ ਜੀ ਵੋਟ ਪਾਣੀ ਨਹੀਂ ਦਿੰਦੇ ਹਾਂ ਵੋਟਾ ਪਾਉਣ ਹੀ ਨਹੀਂ ਦਿੰਦਾ ਜਿੰਨੇ ਚੱਕਰੇ ਬੱਚੇ ਨੂੰ ਸਾਫ ਨਹੀਂ ਮਿਲਦਾ ਅਸੀਂ ਵੋਟਾ ਪਾਉਂਦਾ ਹੀ ਨਹੀਂ ਕੀ ਨਾਮ ਹੈ ਮੁੰਡੇ ਦਾ ਨਰਿੰਦਰ ਸਿੰਘ ਜੀ ਇੱਕ ਦੋ ਦਾ ਚੜਿਆ ਹੋਇਆ ਟੈਂਕੀ ਦੇ ਉੱਪਰ ਇਹ ਸਵੇਰ ਦਾ ਚੜਿਆ ਜੀ ਖਾਦੇ ਹੈ ਬੈਠਾ ਪਾਣੀ ਵੀ ਨਹੀਂ ਪੀਤਾ ਉਹ ਤਾਂ ਕਰਕੇ ਤੇਲ ਉਹਦੇ ਕੋਲੇ ਨਾ ਵੀ ਸਾਡੀ ਸੁਣੀ ਗਈ ਤੇਲ ਪਾ ਕੇ ਤਾਂ ਤੋਂ ਰੁੱਟਦੀ ਆ ਪਰ ਇਹ ਐਸਾਪ ਇਹ ਦੇ ਜੁम्मेदार ਇਹ ਬਣ ਗਏ ਸਰਕਾਰ ਹੈ ਸਰਕਾਰ ਅੰਡਾ ਨਹੀਂ ਮਾਰਦਾ ਸਾਰੀ ਮਾਰ ਸਰਕਾਰ ਜੁम्मेदार ਆ ਬੱਸ ਹਾਂਜੀ ਕੀ ਨਾਮ ਹੈ ਜੀ ਆਪਕਾ ਜਗਦੇਵ ਸਿੰਘ ਟੀਮਾ ਹਾਂ ਜਗਦੇਵ ਸਿੰਘ ਜੀ ਅੱਜ ਪਿੰਡ ਦਾ ਲੜਕਾ ਜਿਹੜਾ ਕਿ ਟੈਂਕੀ ਦੇ ਉੱਤੇ ਜਿਹੜਾ ਕੀ ਮਾਮਲਾ ਹੈ ਇਹ ਮਾਮਲਾ ਦਾ ਬੋਟਾ ਦੀ ਇਹ ਤੁਹਾਨੂੰ ਪਤਾ ਹੋਣਾ ਵੇ ਪੰਚਾਇਤੀ ਚੋਣਾਂ ਚੱਲ ਰਹੀਆਂ ਨੇ ਇਹਨੇ ਕਾगज ਭਰੇ ਸੀਗੇ ਸਰਪੰਚੀ ਦੇ ਪਹਿਲਾਂ ਵੀ ਬਲਾਕ ਸਮਤੀ ਮੈਂਬਰ ਜਿੱਤਿਆ ਵਾਹੇ ਉਦੋਂ ਪਹਿਲਾਂ ਵੀ ਦੋ ਤਿੰਨ ਚੋਣਾਂ ਜਿੱਤਿਆ ਵਾਹੇ ਅਸੀਂ ਪ੍ਰਧਾਨ ਤੋਂ ਇਹੀ ਪੁੱਛਣਾ ਤੇ ਉਹਨੇ ਵੀ ਪਹਿਲਾਂ ਇਹਦੇ ਕਾगज ਕਿਉਂ ਨਹੀਂ ਰੱਦ ਹੋਏ ਤੇ ਅੱਜ ਕਿਉਂ ਹੋ ਰਹੇ ਆਗੇ ਹੁਣ ਕੀ ਹੋ ਗਿਆ ਪਹਿਲਾਂ ਕਿਉਂ ਨਹੀਂ ਗੌਰ ਕੀਤੀ ਅਸੀਂ ਇਸ ਧੱਕੇ ਦੇ ਖਿਲਾਫ ਖੜੇ ਆ ਤੇ ਖੜੇ ਰਹਾਂਗੇ ਇਹ ਮਸਲਾ ਪੂਰਾ ਕੀ ਕੀ ਨਾ ਹੋਇਆ ਹੈ ਦਾ ਕਿੰਨੀ ਇਹਦੀ ਉਮਰ ਹੈ ਤੇ ਪੂਰੀ ਮਤਲਬ ਕਿ ਕੀ ਗੱਲਬਾਤ ਹੋਈ ਹੈ ਕਿ ਪਿੰਡ ਵਾਲੇ ਕਿੰਨੇ ਕੇ ਦੇ ਨਾਲ ਹੈ ਪਿੰਡ ਤਾਂ ਜੀ ਇਹਦੇ ਜਿਆਦਾ ਦੇ ਨਾਲ ਹੈ ਆ ਤੁਹਾਨੂੰ ਦਿਨ ਦੇ ਇਹ ਮਸਲਾ ਤਾਂ ਨਹੀਂ ਆਇਆ ਇਹ ਮਸਲਾ ਵੀ ਤੈਨੂੰ ਹੀ ਆਏਗਾ ਬਈ ਇਹਦੀ ਵੋਟ ਵਾਧੀ ਹੈਗੀ ਤੈਨੂੰ ਆਗਲੇ ਨੇ ਇਹਦੇ ਤੇ ਕੋਈ ਨਾ ਕੋਈ ਇਲਜ਼ਾਮ ਲਾਇਆਗਾ ਕਿਹਜਾ ਵੀ ਲਾਇਆਗਾ ਇਹ ਨਹੀਂ ਸਾਨੂੰ ਪਤਾ ਵੀ ਕੀ ਲਾਇਆਗਾ ਇਹ ਤਾਂ ਤਾਂ ਘਰ ਕੀ ਸਭ ਕੁਝ ਹੋ ਰਿਹਾ ਹੈ ਪਰ ਇਹਨੂੰ ਜਾਇ ਧੱਕਾ ਦਾ ਜਦੋਂ ਇਹ ਪਹਿਲਾਂ ਚਾਰ ਲਾ ਜਿਸਨ ਲੜ ਕੇ ਜਿੱਤ ਚੁੱਕਿਆ ਜਾਂ ਕਿਵੇਂ ਵੀ ਹੋਇਆਗਾ ਉਦੋਂ ਕਿਉਂ ਨਹੀਂ ਹੋਇਆ ਫਿਰ ਇਹਦੇ ਉਹੀ ਘਰ ਆ ਉਹੀ ਬੰਦਾ ਈਬਜੈਕਸ਼ਨ ਲਾਇਆ ਗਿਆ ਇਹਦੇ ਤੇ ਇਹ ਨਹੀਂ ਇਹ ਪਤਾ ਲਾਇਆ ਉਹਨਾਂ ਨੇ ਉਹਨਾਂ ਨੇ ਸਾਨੂੰ ਦੱਸਿਆ ਹੀ ਨਹੀਂਗਾ ਅਸੀਂ ਕਹਿੰਦਾ ਥੋੜੇ ਕਾਗਜ਼ ਵਈ ਤੁਹਾਡੇ ਕਾਗਜ਼ ਰੱਦ ਹੋ ਗਏ ਇਹਦੇ ਵਿਰੁੱਧ ਕਿੰਨੇ ਬੰਦੇ ਖੜੇ ਹੋਏ ਸੀ ਇੱਕੋ ਹੀ ਆ ਜੀ ਇੱਕੋ ਹੀ ਆ ਜੀ ਦੋ ਬੰਦੇ ਹੀ ਆ ਖੜੇ ਦੋ ਹੀ ਸੀਗੇ ਕੀ ਮੰਗ ਕਰਦੇ ਹੋ ਤੁਸੀਂ ਅਸੀਂ ਤਾਂ ਇਹੀ ਕਹਿੰਨਾ ਵੀ ਇਨਸਾਫ਼ ਮਿਲਣਾ ਚਾਹੀਦਾ ਦਾ ਇਹਨੂੰ ਵੋਟ ਚੋਣ ਲੜਨਾ ਹੱਕ ਮਿਲਣਾ ਚਾਹੀਦਾ ਦਾ ਜੇ ਤਹਾਰ ਇਹਨਾਂ ਦੀ ਹੋਵੇ ਜਿਵੇਂ ਮਰਜ਼ੀ ਹੋ ਜਾਵੇ ਸਾਨੂੰ ਕੋਈ ਇਤਰਾਜ਼ ਨਹੀਂਗਾ ਜਿਹੜਾ ਮਰਜ਼ੀ ਦੇ ਤਜੇ ਪਰ ਚੋਣ ਲਾਹਣੀ ਚਾਹੀਦੀ ਹੈ ਇਹ ਨਾਮ ਮੰਗ ਮੰਨੀ ਗਈ ਛੋਟੀ ਨਾਮ ਮੰਗ ਮੰਨੀ ਗਈ ਇਸ ਵਾਰ ਸੈਮੇ ਜਿਵੇਂ ਜਾਰੀ ਰਹੂਗਾ ਇੱਕ ਹੀ ਨਹੀਂ ਬੰਦੇ ਹੈਗੇ ਫਿਰ ਜੇ ਕੀ ਨਾਮ ਆ ਜੀ ਆਪਣਾ ਸੁਖਵਿੰਦਰ ਸਿੰਘ ਹੈ ਜੀ ਸੁਖਵਿੰਦਰ ਸਿੰਘ ਜੀ ਅੱਜ ਮਤਲਬ ਕਿ ਸੋਗਾ ਬੰਦਾ ਜਿਹੜਾ ਕਿ ਟੈਂਕੀ ਤੇ ਜਿਹੜਾ ਕਾਦੇ ਪਿੱਛੇ ਚੜਿਆ ਕੀ ਕਰ ਇਹਦੀ ਆਪਣੇ ਸਰਪੰਚੀ ਦੀ ਇਲੈਕਸ਼ਨ ਚੱਲ ਰਹੀ ਹੈ ਪੰਚਾਇਤੀ ਇਲੈਕਸ਼ਨ ਇਹ ਸਰਪੰਚੀ ਦੇ ਕੈਂਡੀਡੇਟ ਸੀਗੇ ਸਾਡੇ ਪਿੰਡ ਚੀਮਾ ਤੋਂ ਦੋ ਕੈਂਡੀਡੇਟ ਨੇ ਤੇ ਪਹਿਲਾਂ ਵੀ ਸਰਦਾਰ ਨਰਿੰਦਰ ਸਿੰਘ ਜੀ ਇਹ ਜੇ ਟੈਂਕੀ ਦੇ ਚੜੇ ਨੇ ਪਹਿਲਾਂ ਵੀ ਇਲੈਕਸ਼ਨ ਲੜ ਚੁੱਕੇ ਨੇ ਸਰਪੰਚੀ ਦੀ ਵੀ ਹੁਣ ਮੌਜੂਦਾ ਸਾਫਕਾ ਆਪਣਾ ਮੌਜੂਦਾ ਮੈਂਬਰ ਨੇ ਇਹ ਸਬ ਬਲਾਕ ਸੰਵਤੀ ਮੈਂਬਰ ਨੇ ਤੇ ਇਹਨਾਂ ਦੇ ਕਾਗਜ਼ ਰੱਦ ਕਰ ਦਿੱਤੇ ਆ ਤੇ ਇਹਨਾਂ ਨੇ ਕੋਈ ਹੋਰ ਵੀ ਨਾਲ ਭਰਿਆ ਹੋਊਗਾ ਆਪਦੇ ਬੰਦੇ ਦਾ ਕਾਗਜ਼ ਇਹਨਾਂ ਨੇ ਆਪਦੇ ਮੈਸੇਜ ਦਾ ਭਰਿਆ ਸੀਗਾ ਜੀ ਮੈਸੇਜ ਦਾ ਭਰਿਆ ਸੀਗਾ ਠੀਕ ਆ ਹਾਂਜੀ ਉਹ ਤਾਂ ਮਤਲਬ ਕਿ ਹੈਗਾ ਉਹ ਤਾਂ ਨਹੀਂ ਦੱਤ ਹੋਇਆ ਉਹ ਤਾਂ ਇਸੇ categories ਜੀ ਆਉਂਦੀ ਹੈ ਜੀ ਫਿਰ ਇਹਦੇ ਇਹਨਾਂ ਈ ਆਉਂਦੀ ਹੈ ਜੀ ਫਿਰ ਉਹ ਘਰੀ ਆ ਫਿਰ ਉਹਦਾ ਖਰਚੀ ਹੈ ਜੀ ਫਿਰ ਇਸੇ ਕਿਸੇ categories 'ਚ ਉਹਨੂੰ ਲੈਣ ਨੇ ਉਹਦੀ ਵੀ ਨਾਲ ਹੀ ਕੀਤੇ ਹੋਣਗੇ ਉਹ ਤਾਂ ਆਪਾਂ ਨੂੰ ਹੀ ਪਤਾ ਉਹ ਸਾਨੂੰ ਨਹੀਂ ਵਗੈਰੇ ਇਹਨਾਂ ਨਹੀਂ ਸਾਨੂੰ ਪਤਾ ਵੀ ਕਾਹਦੇ 'ਚ ਕੀਤਾ ਕਰ ਚਲੇਗਾ ਮਤਲਬ ਪਹਿਲਾਂ ਵੀ ਲੱਗਸ ਲੜੀ ਹੈ ਮੈਂ ਤਾਂ ਉਹਦਾ ਪਾਸਾ ਤਾਂ ਸੁਣਾ ਪਰ ਕਾਰਨ ਦਾ ਬਸ ਉਹ ਸੁਣਾ